ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਬੁਟੀਕ ਦਾ ਕੰਮ ਇਹ ਆਪਾਂ ਪਿੰਡ ਵਿੱਚ ਘਰ ਤੋਂ ਹੀ ਕਰਦੇ ਆਂਗੇ, ਠੀਕ ਹੈ ਜੀ। ਆਨਲਾਈਨ ਕੰਮ ਆ ਆਪਣਾ, ਪੇਮੈਂਟ ਵੀ ਆਪਾਂ ਆਨਲਾਈਨ ਲੈਂਦੇ ਆਂਗੇ ਤੇ ਸੂਟ ਆ ਜਿਹੜੇ ਤੁਹਾਡੇ ਉਹ ਆਰਡਰ ਤੇ ਆਪਾਂ ਰੈਡੀ ਕਰਵਾਉਂਦੇ ਆਂਗੇ, ਠੀਕ ਹੈ ਜੀ। ਜਾਂ ਜੇ ਕੋਈ ਮੇਰੀ ਭੈਣ ਨੇੜੇ ਤੇੜੇ ਹੈਗੀ ਆ, ਉਹ ਸਾਤੋਂ ਸੂਟ ਘਰੋਂ ਆ ਕੇ ਲੈ ਕੇ ਜਾ ਸਕਦੀ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਵਰਕ ਕਰੇ ਹੋਏ ਸੂਟ, ਨਵੇਂ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਸੂਟ ਰੈਡੀ ਹੋ ਕੇ ਆਏ ਨੇਗੇ। ਉਮੀਦ ਹੈ ਕਿ ਤੁਹਾਨੂੰ ਪਸੰਦ ਆਉਣਗੇ। ਕਮੈਂਟ ਜ਼ਰੂਰ ਕਰਿਓ ਵੀ ਡਿਜ਼ਾਈਨ ਕਿਸ ਤਰ੍ਹਾਂ ਦੇ ਲੱਗੇ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਦਿਖਾਉਣੇ ਆਏ, ਆਪਾਂ ਪਹਿਲਾਂ ਵੀ ਸੂਟ ਦਿਖਾ ਚੁੱਕੇ ਆਂਗੇ। ਇਹ ਇਹ ਆਪਣਾ ਬਰਬਰੀ ਦੇ ਉੱਪਰ ਹੈਗਾ, ਬਰਬਰੀ ਦੀ ਸ਼ਰਟ ਹੈਗੀ, ਠੀਕ ਹੈ ਜੀ। ਇਸ ਤਰ੍ਹਾਂ ਦਾ ਕਲਰ ਹੈ ਇਹਦਾ, ਪਰਪਲ ਜਿਹਾ ਕਲਰ ਹੈ ਇਹ, ਬਰਬਰੀ ਦੀ ਸ਼ਰਟ ਤੇ ਵਧੀਆ ਬ੍ਰਾਂਡ ਦੀ ਬਰਬਰੀ ਹੈ ਇਹ ਆਪਣੀ, ਠੀਕ ਹੈ ਜੀ। ਤੇ ਇਹਦੇ ਨਾਲ ਹੈਗੀ ਆਪਾਂ ਨੇ ਇਸ ਤਰ੍ਹਾਂ ਦੀ ਪਲੇਨ ਬਾਟਮ ਰੱਖੀ ਹੋਈ ਹੈ, ਠੀਕ ਹੈ ਜੀ। ਮਡਾਲ ਸਿਲਕ ਦੀ ਇਹਦੇ ਨਾਲ ਆਪਣੇ ਬਾਟਮ ਲਾਈ ਹੋਈ ਹੈ ਤੇ ਬਾਟਮ ਦੇ ਉੱਪਰ ਆਪਾਂ ਨੇ ਵਰਕ ਕਰਿਆ ਹੋਇਆ। ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਪਾਇਆ ਹੋਇਆ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਕੰਮ ਤੁਸੀਂ ਦੇਖ ਸਕਦੇ ਹੋਗੇ, ਕੰਮ ਤੁਹਾਨੂੰ ਦੂਰੋਂ ਵੀ ਪੂਰਾ ਫਿਨਿਸ਼ਿੰਗ ਵਾਲਾ ਨਜ਼ਰ ਆ ਰਿਹਾ ਤੇ ਆਪਾਂ ਤੁਹਾਨੂੰ ਨੇੜਿਓਂ ਵੀ ਚੈੱਕ ਕਰਾ ਦਿੰਨੇ ਆਂਗੇ। ਕੰਮ ਆਪਣਾ ਬਿਲਕੁਲ ਫਿਨਿਸ਼ਿੰਗ ਵਾਲਾ ਹੋਊਗਾ ਤੇ ਬਹੁਤ ਸੋਹਣਾ ਕੰਮ ਹੈ, ਠੀਕ ਹੈ ਜੀ। ਕਲਰ ਆਪਾਂ ਨੇ ਸ਼ਰਟ ਨਾਲ ਦੇ ਪਾਏ ਨੇ, ਜਿਹੜੇ ਸ਼ਰਟ ਦੇ ਵਿੱਚ ਪ੍ਰਿੰਟ ਆ ਉਸ ਤਰ੍ਹਾਂ ਦੇ ਆਪਾਂ ਕਲਰ ਪਾਏ ਨੇ। ਬਾਕੀ ਕੋਈ ਵੀ ਡਿਜ਼ਾਈਨ ਤੁਸੀਂ ਆਪਣੀ ਪਸੰਦ ਦਾ ਬਾਟਮ ਦੇ ਉੱਪਰ ਬਣਾਉਣਾ ਚਾਹੁੰਦੇ ਹੋਗੇ ਮੈਚਿੰਗ ਸੂਟ ਦੇ ਉੱਪਰ ਤਾਂ ਬਣਵਾ ਸਕਦੇ ਹੋ, ਠੀਕ ਹੈ ਜੀ। ਇਹ ਵਾਲਾ ਡਿਜ਼ਾਈਨ ਬਹੁਤ ਪਿਆਰਾ, ਇਹਨੂੰ ਤੁਸੀਂ ਸੂਟ ਦੇ ਉੱਪਰ, ਸ਼ਰਟ ਦੇ ਉੱਪਰ ਵੀ ਇਹ ਡਿਜ਼ਾਈਨ ਆ ਜਿਹੜਾ ਬਣਵਾ ਸਕਦੇ ਹੋ ਇਸ ਤਰ੍ਹਾਂ, ਠੀਕ ਹੈ ਜੀ। ਤੇ ਡਿਜ਼ਾਈਨ ਬਹੁਤ ਪਿਆਰਾ ਬਣਿਆ ਹੋਇਆ ਹੈਗਾ। ਤੁਸੀਂ ਸਾਨੂੰ ਇਸ ਤਰ੍ਹਾਂ ਦੇ ਤੁਸੀਂ ਸਾਤੋਂ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਪਲੇਨ ਸਲਵਾਰਾਂ ਨਾਲ ਪ੍ਰਿੰਟ ਸੂਟ ਆਪਣੇ ਕੋਲੇ ਹੈਗੇ ਨੇ, ਠੀਕ ਹੈ ਜੀ। ਅਗਰ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋਗੇ, ਬਿਨਾਂ ਵਰਕ ਤੋਂ ਲੈਣਾ ਚਾਹੁੰਦੇ ਹੋ, ਬਿਨਾਂ ਵਰਕ ਤੋਂ ਲੈ ਸਕਦੇ ਹੋ। ਤੇ ਇਹ ਸੂਟ ਆਪਾਂ ਨੇ ਸਿਲਾਈ ਕਰਨਾਗਾ, ਇਹ ਆਪਣੇ ਕੋਲੋਂ ਸਿਲਾਈ ਹੋ ਕੇ ਜਾਊਗਾ, ਠੀਕ ਹੈ ਜੀ। ਬਿਨਾਂ ਦੁਪੱਟੇ ਤੋਂ ਇਹ ਸੂਟ ਆਪਾਂ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ। ਤੁਸੀਂ ਸਾਤੋਂ ਇਸ ਤਰ੍ਹਾਂ ਦੇ ਸੂਟ ਜਿਹੜੇ ਆਰਡਰ ਕਰ ਸਕਦੇ ਹੋ ਸਾਨੂੰ। ਤੇ ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਉਹ ਵੀ ਬਹੁਤ ਸੋਹਣਾ ਤੇ ਬਹੁਤ ਪਿਆਰੇ ਸੂਟ ਨੇ, ਠੀਕ ਹੈ ਜੀ।
ਆ ਦੇਖੋ, ਇਹ ਹੈਗਾ ਯੈਲੋ ਮਸਟਰਡ ਕਲਰ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ। ਇਹ ਟੈਬੀ ਲਾਈਨਿੰਗ ਮਸਲੀਨ ਹੈਗੀ, ਟੈਬੀ ਲਾਈਨਿੰਗ ਜਿਹਦੇ ਉੱਪਰ ਇਹ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਇਹ ਸ਼ਰਟ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਤਿੰਨ ਫਲਾਰ ਨੀਚੇ ਘੇਰੇ ਉੱਪਰ ਪਾਏ ਹੋਏ ਨੇ, ਦੋ ਉਸ ਤੋਂ ਉੱਪਰ ਨੇ। ਠੀਕ ਹੈ ਜੀ, ਤਿੰਨ ਫੇਰ ਪਾਏ ਹੋਏ ਨੇ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਹਾਂ ਖੋਲ ਕੇ ਇਹਨੂੰ। ਤੁਸੀਂ ਦੇਖ ਸਕਦੇ ਹੋ ਤੇ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਤੇ ਬਹੁਤ ਸੋਹਣਾ ਕੰਮ ਕਰਿਆ ਹੋਇਆ। ਦੇਖੋ, ਪਹਿਲਾਂ ਨੀਚੇ ਤਿੰਨ ਹੋ ਗਏ ਘੇਰੇ ਦੇ, ਫਿਰ ਉੱਪਰ ਦੋ ਹੋ ਗਏ, ਫਿਰ ਤਿੰਨ ਹੋ ਗਏ, ਫਿਰ ਦੋ। ਠੀਕ ਹੈ ਜੀ। ਜਿੰਨੀ ਲੈਂਥ ਆ ਉਸ ਦੇ ਅਕੋਰਡਿੰਗ ਆਪਾਂ ਨੇ ਇਹਦੇ ਵਿੱਚ ਜਿਹੜੇ ਫਲਾਰ ਨੇ ਉਹ ਪਾਏ ਹੋਏ ਨੇਗੇ। ਠੀਕ ਹੈ ਜੀ। ਤੁਹਾਡੇ ਜਿੰਨਾ ਤੁਹਾਡਾ ਨਾਪ ਹੋਊਗਾ ਉਸੇ ਅਕੋਰਡਿੰਗ ਆਪਾਂ ਪਾਵਾਂਗੇ, ਉਹ ਤੁਸੀਂ ਸਾਨੂੰ ਜ਼ਰੂਰ ਸੈਂਡ ਕਰੋਗੇ। ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੇ ਤੇ ਬਹੁਤ ਪਿਆਰੇ ਕਲਰ ਪਾਏ ਹੋਏ ਨੇਗੇ ਤੇ ਵਰਕ ਦੀ ਫਿਨਿਸ਼ਿੰਗ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਸੋਹਣਾ ਵਰਕ ਹੈ ਜਿਹੜਾ ਇਹਦੇ ਉੱਪਰ ਆਪਾਂ ਨੇ ਕਰਿਆ ਹੋਇਆ ਹੈਗਾ। ਠੀਕ ਹੈ ਜੀ, ਜ਼ੀਰੋ ਟਾਂਕੇ ਦਾ ਕੰਮ ਹੈ ਇਹ, ਤੇ ਇਹ ਕੰਮ ਵੈਸੇ ਵੀ ਬਰੀਕ ਹੁੰਦਾ, ਫਿਨਿਸ਼ਿੰਗ ਵਾਲਾ ਹੁੰਦਾ ਹੈਗਾ। ਕੰਮ ਤੁਸੀਂ ਦੇਖ ਸਕਦੇ ਹੋ ਕਿ ਕੰਮ ਤੁਹਾਨੂੰ ਸਾਡਾ ਇੱਕ ਨੰਬਰ ਮਿਲੂਗਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਇਹ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲਓ ਤੇ ਸਾਨੂੰ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਆਪਣੇ ਕੋਲੇ ਮਲਬਰੀ ਦੇ ਵਿੱਚ ਵੀ ਕਲਰ ਅਵੇਲੇਬਲ ਹੈਗੇ ਨੇ। ਅਗਰ ਤੁਸੀਂ ਪਾਰਟੀ ਵੀਅਰ ਸਟਾਫ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੇ ਉੱਪਰ ਵੀ ਕਰਵਾ ਸਕਦੇ ਹੋ, ਉਹ ਵੀ ਆਪਣੇ ਕੋਲੇ ਸਟਾਕ ਹੈ ਜਿਹੜਾ ਉਹ ਹੈਗਾ। ਠੀਕ ਹੈ ਜੀ, ਜਿਹੜੇ ਉੱਪਰ ਤੁਸੀਂ ਮਰਜ਼ੀ ਇਹ ਡਿਜ਼ਾਈਨ ਬਣਵਾ ਸਕਦੇ ਹੋ। ਤੇ ਇਹਦੀ ਬਾਂਹ ਉੱਪਰ ਬਾਂਹ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਸਿੰਪਲ ਛੋਟਾ ਫਲਾਰ ਪਾਇਆ, ਕਿਉਂਕਿ ਉਹਨਾਂ ਦੀ ਚੋਇਸ ਸੀ ਵੀ ਸਾਡੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਛੋਟਾ ਫਲਾਰ ਹੋਵੇ। ਤੇ ਦੂਸਰਾ ਸੂਟ ਆਪਾਂ ਨੇ ਇਹਦੇ ਨਾਲ ਦੇ ਆਪਾਂ ਇਹ ਸੇਮ ਦੋ ਸੂਟ ਰੈਡੀ ਕੀਤੇ ਨੇ। ਠੀਕ ਹੈ ਜੀ, ਇਹ ਬਿਨਾਂ ਦੁਪੱਟੇ ਤੋਂ ਨੇ। ਠੀਕ ਹੈ, ਤੇ ਕਲਰ ਬਹੁਤ ਪਿਆਰਾ, ਡਿਜ਼ਾਈਨ ਵੀ ਬਹੁਤ ਸੋਹਣਾ, ਤੇ ਦੂਸਰਾ ਵੀ ਆਪਣਾ ਸੇਮ ਕਲਰ ਹੈ, ਸੇਮ ਕਲਰ ਹੈ, ਸੇਮ ਹੀ ਡਿਜ਼ਾਈਨ ਹੈ। ਲਓ ਜੀ, ਸੇਮ ਕਲਰ ਹੈ ਇਹ ਤੇ ਸੇਮ ਡਿਜ਼ਾਈਨ ਦੇ ਵਿੱਚ ਆਪਾਂ ਨੇ ਰੈਡੀ ਕੀਤਾ ਹੋਇਆ ਹੈਗਾ ਤੇ ਕਲਰ ਵੀ ਸੇਮ ਪਾਏ ਹੋਏ ਨੇਗੇ। ਠੀਕ ਹੈ ਜੀ, ਡਿਜ਼ਾਈਨ ਵੀ ਸੇਮ ਪਾਇਆ ਹੋਇਆ। ਇਹਦੇ ਵਿੱਚ ਡਿਫਰੈਂਟ ਇਹ ਹੈ ਕਿ ਇਹਦੀ ਬਾਂਹ ਜਿਹੜੀ ਆਪਾਂ ਨੇ ਉਹ ਹੈਵੀ ਰੱਖੀ ਹੋਈ ਆ, ਇਸ ਤਰ੍ਹਾਂ ਦੀ ਬਾਂਹ ਆਪਣੀ ਪ੍ਰੋਪਰ ਹੈਵੀ ਹੈਗੀ। ਤੁਹਾਡੀ ਚੋਇਸ ਹੈਗੀ, ਇਸ ਤਰ੍ਹਾਂ ਹੈਵੀ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕਰਵਾ ਸਕਦੇ ਹੋ। ਅਗਰ ਹੈਵੀ ਨਹੀਂ ਕਰਾਉਣੀ, ਹਲਕੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਫਲਾਰ ਵੀ ਜਿਹੜਾ ਪਾ ਸਕਦੇ ਹੋ, ਜਿਹੜਾ ਆਪਾਂ ਪਹਿਲੇ ਸੂਟ ਦੇ ਉੱਪਰ ਪਾਇਆ ਹੋਇਆ ਉਸ ਤਰ੍ਹਾਂ ਦਾ ਸੇਮ ਉਹਦੇ ਨਾਲ ਦਾ ਵੀ ਤੁਸੀਂ ਪਾ ਸਕਦੇ ਹੋ। ਪਰ ਵੈਸੇ ਇਸ ਤਰ੍ਹਾਂ ਦੀ ਹੈਵੀ ਬਾਂਹ ਬਣੀ ਹੋਈ ਬਹੁਤ ਸੋਹਣੀ ਲੱਗਦੀ ਆ, ਤੁਸੀਂ ਇਸ ਤਰ੍ਹਾਂ ਬਣਵਾ ਸਕਦੇ ਹੋ। ਤੇ ਵਰਕ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਵਰਕ ਦੀ ਫਿਨਿਸ਼ਿੰਗ, ਤੇ ਆਪਾਂ ਨੇੜਿਓਂ ਵੀ ਕੈਮਰੇ ਦੇ ਕੋਲੋਂ ਕਰਕੇ ਤੁਹਾਨੂੰ ਦਿਖਾਉਣੇ ਹੁੰਨੇ ਆਂਗੇ। ਵਰਕ ਤੁਹਾਨੂੰ ਆਪਣਾ ਫਿਨਿਸ਼ਿੰਗ ਵਾਲਾ ਹੋਊਗਾ, ਠੀਕ ਹੈ ਜੀ। ਇਹ ਵੀ ਆਪਣਾ ਟੈਬੀ ਮਸਲੀਨ ਦੇ ਉੱਪਰ ਹੈ, ਜਿਹੜਾ ਲਾਈਨਿੰਗ ਵਾਲੀ ਟੈਬੀ ਹੈ ਇਹ, ਉਹਦੇ ਉੱਪਰ ਆਪਾਂ ਨੇ ਇਹ ਵਰਕ ਕਰਿਆ ਹੋਇਆ ਹੈਗਾ। ਸੇਮ ਬਾਹਾਂ ਦੇ ਉੱਪਰ ਹੋਇਆ ਹੋਇਆ ਤੇ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ, ਸਿਰਫ ਸ਼ਰਟ ਦੇ ਉੱਪਰ ਹੀ ਵਰਕ ਕਰਿਆ ਹੋਇਆ ਹੈਗਾ। ਤੁਹਾਡੀ ਚੋਇਸ ਹੈ, ਤੁਸੀਂ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਦੁਪੱਟਾ ਨਹੀਂ ਰੈਡੀ ਕੀਤਾ, ਦੁਪੱਟਾ ਰੈਡੀ ਕਰਾਉਣਾ ਚਾਹੁੰਦੇ ਹੋ ਉਹ ਵੀ ਦੱਸ ਸਕਦੇ ਹੋ ਕਿਸ ਤਰ੍ਹਾਂ ਦਾ ਦੁਪੱਟਾ ਜਿਹੜਾ ਤੁਸੀਂ ਰੈਡੀ ਕਰਵਾਉਣਾ ਹੈ, ਠੀਕ ਹੈ ਜੀ। ਵਰਕ ਤੁਹਾਨੂੰ ਵਧੀਆ ਮਿਲੂਗਾ, ਸਟੱਫ ਆਪਣੇ ਕੋਲੇ ਹਰੇਕ ਤਰ੍ਹਾਂ ਦਾ ਅਵੇਲੇਬਲ ਹੈ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਦੇ ਉੱਪਰ ਆਪਣੀ ਹੈਵੀ ਬਾਂਹ ਹੈਗੀ, ਇੱਕ ਦੇ ਉੱਪਰ ਸਿੰਪਲ ਬਾਂਹ ਦਾ ਡਿਜ਼ਾਈਨ ਬਣਿਆ ਹੋਇਆ ਤੇ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਵਰਕ ਕਰਿਆ ਹੋਇਆ, ਠੀਕ ਹੈ। ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦੇ ਲੱਗੇ ਤੇ ਵੀਡੀਓ ਕਿਵੇਂ ਦੀ ਲੱਗੀ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ।